Pendu channel YouTube ਤੇ ਇੱਥੇ ਲਾਈਵ ਚੱਲੂਗਾ, ਵੀਰ ਤੋਂ ਲਿੰਕ ਵੀ ਲੈ ਲਿਓ। ਸਾਰੇ ਤੁਸੀਂ ਇਹ ਚੈਨਲ ਤੇ ਲਾਈਵ ਦਿਖੋਗੇ ਆਪਣਾ ਜਿਹੜਾ ਸ਼ੋਅ ਹੈ। ਮੈਂ ਵੀਰ ਨੂੰ ਕਹੂੰਗਾ ਇੱਕ ਨਾ ਉੱਚੀ ਥਾਂ ਤੇ ਥੋੜਾ ਜਿਹਾ ਲੈ ਲਓ, ਆ ਇਸ ਤੇ ਖੜ ਜਾਓ ਜਾਂ ਕਵਰੇਜ ਉੱਪਰ ਤੋਂ ਹੋ ਸਕੇ, ਠੀਕ ਹੈ। ਤੇ ਸਾਰੇ ਵੀਰਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ Farmtrac ਦੀ ਸਟਾਲ ਤੇ ਆ ਕੇ ਇੰਨਾ ਹੌਸਲਾ ਵਧਾਇਆ, ਠੀਕ ਹੈ। ਆਪਾਂ ਬਸ ਹੁਣ ਇਨਾਮ ਕੱਢਣ ਜਾ ਰਹੇ ਹਾਂ ਜੀ। ਇਸ ਤੋਂ ਬਾਅਦ ਜਿਹੜੇ ਵੀਰ ਕਿਸੇ ਨੇ ਡੰਡ ਲਾਣਾ ਹੋਵੇ, ਹੋਰ ਕੁਝ ਕਰਨਾ ਹੋਵੇ, ਆ ਜੇ, ਠੀਕ ਹੈ। ਕੋਈ ਸੰਗਣ ਦੀ ਗੱਲ ਨਹੀਂ, ਜੇ ਕੋਈ ਐਡਾ ਸੰਗਦਾ ਮੈਂ ਵੀ ਲਾਉਂਗਾ ਫਿਰ, ਠੀਕ ਹੈ। ਹੁਣ ਮੈਂ ਲਾ ਸਕਦਾ ਡੰਡ, ਕੱਲ ਵੀ ਲਾਏ ਸੀ, ਕੱਲ ਵੀਰਾਂ ਨੂੰ ਇਨਾਮ ਵੀ ਦਿੱਤੇ। ਅੱਜ ਵੀ ਕੋਈ ਵੀਰ ਗਾਊਗਾ, ਕੋਈ ਡੰਡ ਲਾਊਗਾ, ਕੋਈ ਗਾਣਾ ਗਾਊਗਾ, ਕੁਝ ਵੀ ਕਰੂਗਾ, ਠੀਕ ਹੈ, ਉਹਨੂੰ ਵੀ ਇਨਾਮ ਦੇਵਾਂਗੇ। ਹਮੇਸ਼ਾ ਆਪਾਂ ਕਿਸਮਤ ਦੇ ਭਰੋਸੇ ਨਹੀਂ, ਜਿੱਤ ਕੇ ਵੀ ਲੈ ਕੇ ਜਾਈਏ। ਕਹਿੰਦੇ Farmtrac ਵਾਲੇ ਸਟਾਲ ਤੇ ਮੇਲਾ ਜਿੱਤ ਕੇ ਲੈ ਕੇ ਜਾਈਏ ਅਸੀਂ। ਕੱਲ ਇੱਕ ਵੀਰ ਨੇ ਲਾਏ, ਦੋ ਵੀਰਾਂ ਨੇ ਖੁਸ਼ ਹੋ ਕੇ ਪੰਜ ਪੰਜ ਸੌ ਦੇ ਨੋਟ ਦਿੱਤੇ, ਕਹਿੰਦਾ ਵੀਰ ਖੁਰਾਕ ਲਈ ਤੂੰ, ਬਹੁਤ ਸੋਹਣੇ ਡੰਡ ਲਾਏ। ਉਹ ਵੀਰ ਨੂੰ ਵੀ ਇੰਨਾ ਸਲਾਮ, ਉਹਨੂੰ ਵੀ Farmtrac ਵੱਲੋਂ ਇਨਾਮ ਦਿੱਤਾ। ਉਹਨੇ ਤਿੰਨ ਚਾਰ ਮੁੰਡਿਆਂ ਨੂੰ ਪੰਜ ਪੰਜ ਸੌ ਦੇ ਨੋਟ ਐਵੇਂ ਹੀ ਵਾਰਤੇ, ਠੀਕ ਹੈ। ਕਹਿੰਦੇ ਬਹੁਤ ਸੋਹਣੇ ਡੰਡ ਲਾਏ ਗੱਭਰੂ ਮੁੰਡਿਆਂ ਨੇ। ਅੱਜ ਵੀ ਮੈਂ ਉਮੀਦ ਕਰਦਾ ਆਣਗੇ। ਪਹਿਲਾਂ ਆਪਾਂ ਗੁਰਵੰਤ ਸਿੰਘ, ਪਿੰਡ ਕਿਹੜਾ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ ਤੋਂ ਆਹ ਮੁੰਡਾ, ਗੱਭਰੂ ਮੁੰਡਾ, ਛੋਟਾ ਮੁੰਡਾ, ਇਹ ਇਨਾਮ ਕੱਢਣ ਜਾ ਰਿਹਾ ਜੀ ਪਹਿਲਾਂ। ਤੇ ਪਹਿਲੀ ਪਰਚੀ ਤੇ ਆਪਾਂ ਪਹਿਲਾਂ ਇਨਾਮ ਕੱਢਣ ਜਾ ਰਹੇ ਹਾਂ। ਇਹ ਨਾਮ ਹੈ ਜੀ ਪ੍ਰਭਜੀਤ ਸਿੰਘ, ਜਲੰਧਰ ਤੋਂ। ਪੰਤਾਲੀ ਛਿਹੱਤਰ ਨੰਬਰ ਹੈ ਜੀ, ਪੰਤਾਲੀ ਛਿਹੱਤਰ, ਪ੍ਰਭਜੀਤ ਸਿੰਘ। ਮੈਂ ਦੋ ਵਾਰ ਨਾਮ ਬੋਲੂੰਗਾ ਜੀ, ਜੇ ਹੋਇਆ ਤਾਂ ਆਪਾਂ ਇਨਾਮ ਦੇਵਾਂਗੇ। ਪੰਤਾਲੀ ਛਿਹੱਤਰ ਨੰਬਰ ਹੈ ਜੀ, ਪ੍ਰਭਜੀਤ ਸਿੰਘ। ਜਿਹੜਾ ਵੀ ਨਹੀਂ ਹੈਗਾ ਜੀ, ਚਲੋ ਅਗਲੀ ਪਰਚੀ ਵੱਲ ਜਾਈਏ।
ਸਾਂਝਾ ਪਿੰਡਾ ਇੱਕ ਹੁੰਦਾ ਆ।
ਇਹਦੇ ਵਿੱਚ ਇਹ ਨਹੀਂ ਜੀ ਅਸੀਂ ਨਾਮ ਜਿਹੜਾ ਬੰਦਾ ਮੌਜੂਦ ਹੋਊਗਾ ਉਹਨੂੰ ਹੀ ਦੇਵਾਂਗੇ। ਉਹ ਆਹ ਨਾਮ ਹੈ ਜੀ ਆਹ ਪਏ ਥੈਲਿਆਂ ਦੇ ਵਿੱਚ, ਠੀਕ ਹੈ ਜੀ। ਗੁਰਪ੍ਰੀਤ ਸਿੰਘ ਤੇਤੀ ਸੌ ਸੱਤ, ਗੁਰਪ੍ਰੀਤ ਸਿੰਘ ਤੇਤੀ ਤੋਂ ਤੇਤੀ ਸੌ ਸੱਤ, ਵੀਪੀਓ ਨੱਥੂ ਨੱਥੂ ਚਹਿਲ। ਇਹ ਵੀ ਕਪੂਰਥਲੇ ਦੇ ਨੇ, ਨੱਥੂ ਚਹਿਲ ਵਾਲੇ। ਉਹ ਇਕੱਠੇ ਵੀਰ ਆਏ ਸੀ, ਉਹ ਲੰਘ ਗਏ, ਤਿੰਨ ਚਾਰ ਸੀ ਨੱਥੂ ਚਹਿਲ ਦੇ। ਤੇਤੀ ਸੌ ਸੱਤ ਨੰਬਰ, ਇਹ ਵੀ ਸਾਡੇ ਗਾਹਕ ਨੇ ਪੁਰਾਣੇ।
ਇੱਕ ਗਿਫਟ ਲਿਆ ਦਿਓ ਜੀ ਛੇਤੀ ਨਾਲ, ਫਿਰ ਆਪਾਂ ਅਗਲੀ ਗੇਮ ਕਰਨ ਜਾ ਰਹੇ ਹਾਂ ਇਹਨਾਂ ਤੋਂ ਹੀ।
ਚਲੋ ਅੱਗੇ ਜੀ, ਨੱਥੂ ਚਹਿਲ ਵਾਲੇ
ਮਨਪ੍ਰੀਤ ਨਾਲ ਆਪਾਂ ਇੱਕ ਹੋਰ ਗੇਮ ਸਟਾਰਟ ਕਰਨ ਜਾ ਰਹੇ ਹਾਂ। ਸੋ ਮੈਂ ਇਹਨਾਂ ਨੂੰ ਕਿਹਾ ਇਹ ਗੇਮ
ਉਹ ਤੇਤੀ ਸੌ ਸੱਤ ਸੀ ਉਹਦਾ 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 ਪਿਛਲੀ ਦਾ ਕਿੰਨਾ ਨੰਬਰ ਸੀ ਭਾਜੀ? ਕੀ ਨਾਮ ਹੈ?
ਸੋ ਕਰਦੇ ਹਾਂ ਸਟਾਰਟ, ਠੀਕ ਹੈ ਜੀ। ਇਹ
ਚਲੋ ਬੁਲਾ ਲਓ ਭਾਜੀ ਨੂੰ, ਦਈਏ ਨਾਮ।
ਤੇ ਮੈਕਸਿਮਮ
ਬਹੁਤ ਬਹੁਤ ਨੱਥੂ ਚਹਿਲ ਨਾਮ ਚੱਲ। ਚਲੋ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਪਿੰਡ ਵਧੀਆ ਟਰੈਕਟਰ ਗਏ ਹੋਏ ਨੇ। Farmtrac ਵਰਲਡ ਮੈਕਸ ਵੀ ਮੈਨੂੰ ਲੱਗਦਾ ਦੋ ਤਿੰਨ ਚੱਲਦੇ ਨੇ। ਤੁਹਾਡੇ ਕੋਲ ਵੀ Farmtrac ਹੈ ਭਾਜੀ?
ਅੱਛਾ, ਚਲੋ ਕੋਈ ਦਿੱਕਤ ਨਹੀਂ ਭਾਜੀ, ਤੁਸੀਂ ਅੱਗੇ ਤੋਂ ਜੁੜੇ ਹੋ। ਤੁਹਾਡੇ ਪਿੰਡ ਦੇ ਮੈਨੂੰ ਲੱਗਦਾ ਉਹ ਆਏ ਨੇ ਬਾਈ ਜੀ ਨੱਥੂ ਚਹਿਲ ਵਾਲੇ, ਤਿੰਨ ਚਾਰ ਹੈ ਨਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਐਵੇਂ ਹੀ ਆਪਾਂ ਅਗਲਾ ਇਨਾਮ ਕੱਢੀਏ ਜੀ, ਵੀਰ ਜੀ ਨੂੰ ਮੁਬਾਰਕਾਂ। ਤੇ ਹੁਣ ਅਗਲੇ ਇਨਾਮ ਵੱਲ ਚੱਲੀਏ।
ਸੈਸ਼ਨ ਦੀ ਦੱਸਿਓ ਉਹ ਜਦ ਤੱਕ ਅਸੀਂ ਅਵਾਰਡ ਸੈਰਾਮਨੀ ਦੀ ਤਿਆਰੀ ਕਰਦੇ ਹਾਂ।
ਹਰਵਿੰਦਰਪਾਲ ਸਿੰਘ, ਪੱਚੀ ਸੌ ਅਠਾਨਵੇਂ ਨੰਬਰ, ਪੱਚੀ ਸੌ ਅਠਾਨਵੇਂ ਨੰਬਰ ਹਰਵਿੰਦਰਪਾਲ।
ਮਾਈਕ
ਚਲੋ ਭਾਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤਾੜੀਆਂ ਮਾਰ ਦਿਓ ਜੀ।
ਤੁਹਾਡੇ ਤੋਂ ਤਾਂ ਡੰਡ ਵੀ ਬਣਦੇ ਨੇ ਭਾਜੀ। ਚਲੋ ਵੀਰ ਤੋਂ ਡੰਡ ਵੀ ਲਵਾਵਾਂਗੇ, ਡਬਲ ਇਨਾਮ ਦੇਵਾਂਗੇ। ਬਹੁਤ ਬਹੁਤ ਮੁ- ਕਿਹੜਾ ਪਿੰਡ ਹੈ ਵੀਰ ਜੀ ਆਪਣਾ?
ਥਰਟੀ ਸਿਕਸ को ਚੈਲੰਜ ਕਰਨਾ ਚਾਹੇਗਾ।
ਜਿੱਦਣ ਪਿੰਡ ਫਤਿਹਗੜ੍ਹ ਸਾਹਿਬ ਤੋਂ। ਚਲੋ ਵੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਇਹਨਾਂ ਨੂੰ ਇਨਾਮ ਦਿੱਤਾ ਜਾਵੇ। ਤੇ ਭਾਜੀ ਡੰਡ ਵੀ ਦੇਖਦੇ ਆ ਤੁਹਾਡੇ, ਡੰਡ ਵੀ ਲਵਾਓ ਇੱਕ ਮਿੰਟ ਭਾਜੀ ਨੂੰ, ਫਿਰ ਉਸ ਤੋਂ ਬਾਅਦ ਮੈਂ ਵੀ ਲਾਉਂਗਾ। ਡੰਡ ਲਾਓ, ਹੁਣੇ ਲਾਈਏ ਭਾਜੀ, ਯਾਰ ਰੱਖੋ ਨਾ ਆਪਾਂ। ਹੋਰ ਵੀਰ ਤੋਂ ਬਾਅਦ, ਇਸ ਤੋਂ ਬਾਅਦ ਡੰਡ ਆਪਾਂ ਸ਼ੁਰੂ ਕਰਨ ਲੱਗੇ ਜੀ, ਪਿੱਛੇ ਪਿੱਛੇ ਨੂੰ ਹੋ ਜਾਓ। ਤੇ ਇਹ ਭਾਜੀ ਫਤਿਹਗੜ੍ਹ ਸਾਹਿਬ ਦੇ, ਇਹਨਾਂ ਦਾ ਸਰੀਰ ਦੇਖ ਕੇ ਮੈਂ ਕਹਤਾ ਇਹ ਬੰਦੇ ਹੈਗੇ ਭਾਜੀ ਡੰਡ ਵਾਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਉਹ ਵਾਹ ਬਈ, ਪੱਚੀ ਡੰਡ ਲਾਏ ਨੇ ਵੀਰ ਨੇ, ਬਹੁਤ ਬਹੁਤ ਮੁਬਾਰਕਾਂ। ਵੀਰ ਜੀ ਨੂੰ ਇੱਕ ਟੀ-ਸ਼ਰਟ ਵੀ ਦਿਓ ਯਾਰ ਗਿਫਟ, ਸੋਹਣੇ ਸਰੀਰ ਵਾਸਤੇ ਇੱਕ ਜਚੂਗੀ ਡੰਡ ਵਾਲੇ ਮੁੰਡੇ ਲਈ। ਚਲੋ ਬਹੁਤ ਬਹੁਤ ਮੁਬਾਰਕਾਂ ਵੀਰ। ਤੇ ਹੋਰ ਕੋਈ ਵੀਰ ਡੰਡ ਲਾਣਾ ਚਾਹੁੰਦਾ ਹੋਵੇ ਪੱਚੀ ਤੋਂ ਵੱਧ, ਘੱਟ ਵੀ ਲਾ ਦੂੰਗਾ, ਕੋਈ ਦਿੱਕਤ ਨਹੀਂ। ਠੀਕ ਹੈ, ਆਜੋ ਆਜੋ, ਜਿਹਨੇ ਡੰਡ ਲਾਣੇ ਆ। ਆਹ ਮੁੰਡਾ ਵੀ ਲਾਊਗਾ, ਆ ਜਾ। ਇਸ ਤੋਂ ਬਾਅਦ ਆਪਾਂ ਲੱਕੀ ਕੂਪਨ ਵੀ ਕੱਢਾਂਗੇ ਨਾਲ, ਕੋਈ ਚੱਕਰ ਨਹੀਂ। ਨਾਮ ਆਪਣੇ ਕੋਲ ਵਾਧੂ ਨੇ, ਅੰਦਰ ਪਏ ਨੇ, ਹੋਰ ਵੀ ਲਿਆਵਾਂਗੇ। ਆਪਾਂ ਤੁਹਾਨੂੰ ਵੀ ਵੰਡਣ ਆਏ ਆ ਸਾਰੇ ਇਨਾਮ। ਆਪਾਂ ਕਿਸੇ ਨੂੰ ਦੇਣੇ ਨਹੀਂ, ਫ੍ਰੀ 'ਚ ਨਹੀਂ ਦੇਣੇ, ਜਿਹੜਾ ਉਹਨਾਂ ਜਿੱਤ ਕੇ ਲੈ ਕੇ ਜਾਊਗਾ ਉਹਨੂੰ ਦੇਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਉਹ ਬੱਲੇ ਬੱਲੇ, ਤੀਹ ਡੰਡ, ਬਹੁਤ ਵਧੀਆ ਬਾਈ। ਇਹ ਮੁੰਡੇ ਨੂੰ ਵੀ ਟੀ-ਸ਼ਰਟ ਦਿਓ ਯਾਰ, ਇਹ ਮੁੰਡਾ ਪੜਦਾ ਹੀ ਲੱਗਦਾ ਮੈਨੂੰ। ਚੱਲ ਬਹੁਤ ਵਧੀਆ ਵਧੀਆ।
ਇੱਕ, ਦੋ, ਇਹ ਟੇਢੇ ਲਾ ਰਹੇ, ਤਿੰਨ, ਚਾਰ, ਪੰਜ, ਛੇ, ਉਹ ਐਂਗਲ ਤੇ ਕਿਉਂ ਲਾਣਾ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਬੰਦਾ ਕਿਹੜਾ ਏ? ਕਿਹੜਾ?
ਚੱਲ ਬਹੁਤ ਵਧੀਆ, ਚੱਲ ਯਾਰ ਵਧੀਆ ਮੁੰਡਾ, ਠੀਕ ਹੈ। ਮੁੰਡੇ ਨੂੰ ਟੀ-ਸ਼ਰਟ ਦਿਓ ਯਾਰ, ਠੀਕ ਹੈ। ਅਸੀਂ ਯਾਰ ਹਰੇਕ ਦਾ ਹੌਸਲਾ, ਸਾਡਾ ਮਕਸਦ ਕੋਈ ਮੇਲੇ ਜਾ ਕੇ ਮੇਲੇ ਜਾ ਕੇ ਸਾਡਾ ਮਕਸਦ ਇਹ ਹੈ ਵੀ ਆਪਾਂ ਨਾ ਨਸ਼ਿਆਂ ਤੋਂ ਦੂਰ, ਸਿਹਤ ਨੂੰ ਆਪਾਂ ਸਿਹਤ ਨੂੰ ਅੱਗੇ ਕਰਦੇ ਆ। ਅੱਜ ਇਹ ਮੇਲੇ 'ਚ ਬੰਦਾ ਸੋਚ ਕੇ ਜਿਹਦੇ ਮਨ 'ਚ ਕਸਕ ਹੋਊਗੀ, ਯਾਰ ਮੈਂ ਲਾ ਨਹੀਂ ਸਕਦਾ, ਮੈਂ ਕਮਜ਼ੋਰ ਆ, ਠੀਕ ਹੈ, ਅਗਲੀ ਵਾਰ ਆਪਣੀ ਖੁਰਾਕ ਵਧਾਊਗਾ। ਜਿਹੜਾ ਉਰੇ ਅੱਜ ਪੰਜਾਹ ਲੱਗ ਗਿਆ ਨਾ, ਉਹ ਸੋਚੂਗਾ ਅਗਲੀ ਵਾਰ ਫੇਰ ਫਾਰਮ ਟਰੈਕ ਵਾਲਿਆਂ ਨੇ ਮੇਲਾ ਲਾਣਾ, ਅਗਲੀ ਵਾਰ ਮੈਂ ਸੌ ਲਾਊਂਗਾ, ਠੀਕ ਹੈ। ਸਾਡਾ ਮਕਸਦ ਇਹ ਹੈ ਜਵਾਨੀ ਨੂੰ ਬਚਾ ਕੇ ਰੱਖਣਾ, ਠੀਕ ਕਰਿਓ। ਤੇ ਤੁਸੀਂ ਸਾਰੇ ਲਾਈਵ ਇਹਦੇ ਵਿੱਚ ਦਿਖੋਗੇ, ਸਾਰੀ ਵੀਡੀਓ ਸਾਰੀ ਮੀਡੀਆ ਨੂੰ ਵੀਰ ਜੀ ਇੱਕ ਕੈਪਚਰ ਕਰ ਦਿਓ ਵੀ ਸਾਰੇ ਦਿਖਣ। ਮੇਲੇ ਦੇ ਵਿੱਚ ਜਿਹੜੇ ਆਏ ਨੇ, ਫਾਰਮ ਟਰੈਕ ਦੀ ਸਟਾਲ ਤੇ ਆਏ ਨੇ, ਸਾਰਿਆਂ ਨੂੰ ਆਪਣੀਆਂ ਫੋਟੋਆਂ ਦਿਖਣਗੀਆਂ ਵਿੱਚ, ਠੀਕ ਹੈ। ਵੀਰ ਦੇ YouTube channel ਤੇ ਆ ਦਿਖਾ ਰਹੇ ਸੀ ਵਿਕਟਰੀ ਦਾ ਸਾਈਨ ਵੀਰ ਜੀ, ਇਹ ਜ਼ਰੂਰ ਇਹਨਾਂ ਨੂੰ ਵੀ ਕੈਪਚਰ ਕਰਿਓ, ਠੀਕ ਹੈ ਵੀਰ। ਇਹਦਾ ਚੈਨਲ ਸਾਰੇ ਸਬਸਕ੍ਰਾਈਬ ਕਰਿਓ ਮੁੰਡੇ ਦਾ, ਜਿਹਦੇ ਵਿੱਚ ਨਾਮ ਹੈ ਅਠਾਈ ਸੌ ਇਕਾਨਵੇਂ ਨੰਬਰ ਬਲਵਿੰਦਰ ਸਿੰਘ, ਅਠਾਈ ਸੌ ਇਕਾਨਵੇਂ ਨੰਬਰ ਬਲਵਿੰਦਰ ਸਿੰਘ। ਆਜੋ ਜੀ, ਆਜੋ ਅੱਗੇ। ਇਹ ਬਾਈ ਵੀ ਭਲਵਾਨ ਲੱਗਦਾ ਮੈਨੂੰ ਤਾਂ। ਚਲੋ ਅਠਾਈ ਸੌ ਇਕਾਨਵੇਂ ਨੰਬਰ, ਹਾਂ ਜੀ, ਚਲੋ ਬਹੁਤ ਬਹੁਤ ਮੁਬਾਰਕਾਂ ਜੀ, ਇਹਨਾਂ ਨੂੰ ਇਨਾਮ ਦਿੱਤਾ ਜਾਵੇ, ਇਹਨਾਂ ਨੂੰ ਇਨਾਮ ਦਿੱਤਾ ਜਾਵੇ। ਅਠਾਈ ਸੌ ਇਕਾਨਵੇਂ ਨੰਬਰ, ਬਹੁਤ ਬਹੁਤ ਮੁਬਾਰਕਾਂ ਵੀਰ ਜੀ, ਠੀਕ ਹੈ ਜੀ। ਚਲੋ ਆਪਾਂ ਅਗਲੀ ਪਰਚੀ ਵੱਲ ਚੱਲੀਏ। ਕੁਲਜੀਤ ਨਕੋਦਰ ਤੋਂ ਚਾਲੀ ਸੌ ਚੁਰਾਨਵੇਂ ਨੰਬਰ, ਚਾਲੀ ਸੌ ਚੁਰਾਨਵੇਂ ਨੰਬਰ, ਇਹ ਵੀ ਨਹੀਂ ਹੈਗੇ ਮੈਨੂੰ ਲੱਗਦਾ। ਚਲੋ ਅੱਗੇ ਚਲੋ ਵੀਰ। ਮੈਂ ਇਹੀ ਕਹਿੰਦਾ ਜਿਹੜੇ ਵੀਰ ਪਰਚੀਆਂ ਕਟਾ ਕੇ ਨਹੀਂ ਆਉਂਦੇ, ਸਗੋਂ ਸਾਨੂੰ ਵੀ ਦੁੱਖ ਹੁੰਦਾ। ਚਾਲੀ ਸੌ ਚੁਰਾਨਵੇਂ, ਚਾਲੀ ਸੌ ਚੁਰਾਨਵੇਂ ਨੰਬਰ ਹੈ ਪਰਚੀ ਦਾ। ਚਾਲੀ ਸੌ ਚੁਰਾਨਵੇਂ ਨੰਬਰ ਮੁੰਡੇ ਨੂੰ ਦਿਓ।
ਆ ਕੁਲਜੀਤ, ਆ ਮੁੰਡੇ ਨੂੰ ਦਿਓ। ਆ ਜਾ ਮੁੰਡਿਆ, ਅੱਗੇ ਆ ਜਾ। ਇਹ ਸਾਡਾ ਹੀ ਇਹ ਸਾਡਾ ਹੀ ਫੋਰਮੈਨ ਹੈ ਮੋਗੇ ਦਾ। ਚਲੋ ਸਾਡੇ ਬੰਦੇ ਨੂੰ ਇਨਾਮ ਨਿਕਲੇ, ਬਹੁਤ ਬਹੁਤ ਮੁਬਾਰਕਾਂ। ਚਲੋ ਅਗਲੀ ਪਰਚੀ ਵੱਲ ਚੱਲੋ।
ਬਰਸਾਤ 'ਚ ਜਾਣ ਦੇ ਨਾਲ ਫਿਰ ਮੂੰਗਫਲੀ ਕੱਢਣੀ ਬੜੀ ਔਖੀ ਹੋ ਜਾਂਦੀ ਹੈ। ਇਸ ਕਰਕੇ ਇਹੋ ਜਿਹਾ ਕੋਈ ਚੱਕਰ ਨਹੀਂ, ਜਿਹੜੀ ਦੋਨੇ ਵਾਲੀ
ਅਗਲੀ ਪਰਚੀ ਹੈ ਸੁਖਵੀਰ ਸਿੰਘ ਚੁਤਾਲੀ ਸੌ ਸਤਾਈ ਨੰਬਰ, ਸੁਖਵੀਰ ਸਿੰਘ ਚੁਤਾਲੀ ਸੌ ਸਤਾਈ ਨੰਬਰ। ਵੀਰ ਯਾਰ ਕੋਈ ਗਾਣੇ ਗੁਣੇ ਵਾਲੇ ਆ ਜਾਓ ਯਾਰ, ਪਰਚੀਆਂ ਵਾਲੇ ਤਾਂ ਆਈ ਜਾਂਦੇ ਨੇ ਬੰਦੇ। ਹੋਰ ਕਿਸੇ ਨੇ ਗਾਣਾ ਡੰਡ ਲੈਣੇ ਆ? ਚਲੋ ਆ ਗਿਆ ਵੀਰ ਡੰਡ ਵਾਲਾ। ਹੋਰ ਵੀ ਆਏ ਹੋਏ ਨੇ ਡੰਡ ਵਾਲੇ? ਆ ਵੀ ਖੜਾ ਡੰਡ ਵਾਲਾ ਪਿਛਲਾ ਮੁੰਡਾ। ਚੱਲ ਡੰਡ ਹੀ ਲਵਾਈਏ ਯਾਰ। ਕੋਈ ਨਾ, ਲੱਕੀ ਕੂਪਨ ਵੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ।
Very good.
ਉਹ ਬੱਲੇ ਬੱਲੇ ਬੱਲੇ, ਮੁੰਡੇ ਨੇ ਪੂਰੇ ਖਿੱਚ ਕੇ ਡੰਡ, ਭਲਵਾਨੀ ਡੰਡ, ਇਹ ਨਹੀਂ ਜੀ ਉੱਪਰੋਂ ਉੱਪਰੋਂ ਆਇਆ ਹਵਾ ਚ। ਚਲ ਬਹੁਤ ਬਹੁਤ ਮੁਬਾਰਕਾਂ ਮੁੰਡੇ ਨੂੰ। ਇਹਨੂੰ ਇਨਾਮ ਦਿਓ ਜੀ, ਟੀ-ਸ਼ਰਟ ਦਿਓ ਇਹਨੂੰ। ਆਪਣਾ ਕੰਮ ਇਹੀ ਹੈ ਵੀ ਨਸ਼ਿਆਂ ਤੋਂ ਦੂਰ ਇਹ ਗੇਮਾਂ ਵੱਲ ਆਪਾਂ ਲੈ ਕੇ ਆਈਏ। ਫਾਰਮ ਟਰੈਕ ਦੀ ਛੋਟੀ ਜੀ ਪਹਿਲ ਹੈ ਇਹਦੇ ਵੱਲ। ਤੇ ਇੱਕ ਨਾ ਮੈਂ ਜਿਹੜੇ ਬੰਦੇ ਹੁਣ ਕਹਿੰਦੇ ਨੇ ਨਾਮ ਨਹੀਂ ਨਿਕਲਦਾ, ਇੱਕ ਛੋਟਾ ਜਿਹਾ ਮੈਂ ਬੋਲਦਾ, ਜੇ ਉਵੇਂ ਬੋਲੇ ਠੀਕ ਹੈ, ਮੇਰੇ ਪਿੱਛੇ ਪਿੱਛੇ ਉਵੇਂ ਬੋਲਣਾ, ਜਿਹੜਾ ਜ਼ਿਆਦਾ ਬੋਲੂਗਾ ਉਹਨੂੰ ਵੀ ਇਨਾਮ ਦੇਵਾਂਗੇ। ਠੀਕ ਹੈ, ਬੋਲਾਂ ਮੈਂ?
ਮੈਂ ਪਰਸਨਲੀ ਤੁਹਾਡੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ
ਕਹਿੰਦਾ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ। ਜਿਹੜਾ ਬੰਦਾ ਇਹ ਜ਼ਿਆਦਾ ਵਾਰ ਬੋਲੂਗਾ ਉਹਨੂੰ ਵੀ ਇਨਾਮ ਦੇਵਾਂਗੇ। ਠੀਕ ਹੈ, ਜਿਹੜਾ ਪੰਜ ਵਾਰ ਬੋਲੂਗਾ ਤੇਜ਼ ਤੇਜ਼। ਠੀਕ ਹੈ, ਕਰੀਏ ਸ਼ੁਰੂ? ਲੱਗ ਗਿਆ ਸਮਝ? ਹੌਲੀ ਬੋਲਦਾ। ਕਹਿੰਦਾ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ। ਠੀਕ ਹੈ, ਕਰੀਏ ਮੁੰਡੇ ਸ਼ੁਰੂ? ਯਾਰ ਤੂੰ ਪਹਿਲਾਂ ਹੀ ਘਬਰਾ ਗਿਆ। ਕਰੀਏ? ਆ ਜਾਓ ਜੀ, ਆ ਜਾਓ, ਇੱਕ ਇੱਕ ਕਰਕੇ ਬੋਲੀ ਜਾਓ ਜੀ, ਤਾਂ ਬੋਲਿਆ ਗਿਆ ਉਹਨੂੰ ਇਨਾਮ ਦੇਵਾਂਗੇ। ਠੀਕ ਹੈ ਵੀਰ ਜੀ, ਸ਼ੁਰੂ ਕਰੀਏ?
ਯਾਰ ਦੁਆਬੇ ਦੇ ਬੰਦੇ ਇੰਨੇ ਯਾਰ ਡ- ਉਹ ਲੱਗੇ ਅਹ, ਡਰਦੇ ਨੇ ਯਾਰ, ਕਹਿੰਦੇ ਦਲੇਰ ਨੇ ਬੰਦੇ ਉਰੇ ਦੇ ਤਾਂ।
ਜਿਨ੍ਹਾਂ ਨੇ ਅੱਜ ਬੜੀ ਹੀ ਨਵੀਂ ਗੱਲ, ਮੇਰੇ ਲਈ ਵੀ ਨਵੀਂ ਗੱਲ ਸੀ, ਮੂੰਗਫਲੀ ਦੀ ਫਸਲ ਬਾਰੇ ਸਾਨੂੰ
ਕਰੀਏ ਸ਼ੁਰੂ? ਕਰੀਏ? ਬੋਲੇਗਾ ਤੂੰ? ਕਿਹੜਾ ਬੰਦਾ ਬੋਲੂਗਾ? ਇਧਰੋਂ ਸ਼ੁਰੂ ਕਰੀਏ। ਆਜੋ ਆਜੋ। ਯਾਰ ਇੰਨਾ ਸੌਖਾ ਹੈ, ਕਹਿੰਦਾ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ। ਤੇ ਇਹਦਾ ਬੋਲਣਾ, ਕਹਿੰਦਾ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ। ਯਾਰ ਇੰਨਾ ਸੌਖਾ ਹੈ। ਆਹ ਮੁੰਡਾ ਬੋਲੂਗਾ, ਚੱਲ।
ਮੈਂ ਪੰਜਾਬੀ ਜੱਟ ਮੁੱਛਾਂ
ਸਾਡੇ ਵਿੱਚ ਡਾਕਟਰ ਪ੍ਰਿੰਸ, ਸਾਇੰਟਿਸਟ
ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘੁਲਾੜੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘੁਲਾੜੀ ਪੱਟ।
ਉਹਨਾਂ ਦਾ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹ ਇੱਥੇ ਪਹੁੰਚੇ ਤੇ ਉਹਨਾਂ ਨੇ ਕਿਸਾਨਾਂ ਨੂੰ ਆਲੂ ਦੀ ਖੇਤੀ ਦੇ ਬਾਰੇ, ਉਹਦੇ ਅਲੱਗ-ਅਲੱਗ ਮੁੱਦਿਆਂ ਦੇ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨਾਂ ਨੂੰ ਇਹ ਵੀ ਉਤਸ਼ਾਹਿਤ ਕੀਤਾ।
ਚਲੋ ਮੁੰਡੇ ਨੇ ਟਰਾਈ ਕੀਤਾ ਯਾਰ, ਸਲੋ ਸੀ ਪਰ ਚਲੋ ਟਰਾਈ ਕੀਤਾ। ਮੁੰਡੇ ਨੂੰ ਦਿਓ ਯਾਰ ਟੀ-ਸ਼ਰਟ ਦਿਓ ਮੁੰਡੇ ਨੂੰ। ਬਹੁਤ ਵਧੀਆ। ਕੀ ਨਾਮ ਸੀ ਤੁਹਾਡਾ? ਗੁਰਜੀਤ ਨੂੰ ਯਾਰ। ਚਲੋ ਹੌਸਲਾ ਅਫਜ਼ਾਈ। ਚਲੋ ਤੁਸੀਂ ਬੋਲਣਾ, ਲੈ ਬੋਲੋ।
ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾਰੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾਰੀ ਪੱਟ।
ਓ ਬੱਲੇ ਬੱਲੇ ਬੱਲੇ। ਨਹੀਂ ਦੋ ਨਹੀਂ, ਇਸ ਤੋਂ ਵੱਧ ਮੈਂ ਬੋਲੂੰਗਾ। ਮੇਰੇ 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 ਤੋਂ ਵੱਧ ਬੋਲੂਗਾ ਫਿਰ, ਠੀਕ ਹੈ? ਕਰੀਏ, ਪਹਿਲਾਂ ਮੈਂ ਬੋਲਦਾ, ਫਿਰ ਮੇਰੇ ਤੋਂ ਵੱਧ। ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ।
ਪੰਜਾਬ ਦੀ ਖੇਤੀ ਨੂੰ ਅੱਗੇ ਲੈ ਕੇ ਜਾਵੋ।
ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾਰੀ ਪੱਟ, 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾਰੀ ਪੱਟ।
ਉਹ ਬੱਲੇ ਬੱਲੇ ਬੱਲੇ, ਉਹ ਮੁੰਡਾ ਮੇਲਾ ਲੁੱਟ ਗਿਆ ਯਾਰ। ਮੁੰਡੇ ਨੂੰ ਦੋ ਇਨਾਮ ਬਣਦੇ ਨੇ, ਠੀਕ ਹੈ? ਇੱਕ ਤਾਂ ਮੁੰਡੇ ਨੂੰ ਦਿਓ ਯਾਰ ਘੜੀ, ਇੱਕ ਮੁੰਡੇ ਨੂੰ ਦਿਓ ਟੀ-ਸ਼ਰਟ, ਠੀਕ ਹੈ? ਦੋ ਇਨਾਮ ਬਾਬਾ ਜੀ, ਠੀਕ ਹੈ? ਆਪਾਂ ਨਹੀਂ ਪਿੱਛੇ ਹਟਦੇ, ਠੀਕ ਹੈ? ਟੈਲੈਂਟ ਨੂੰ ਸਲਾਮ ਹੈ। ਜਿਹੜਾ ਬੰਦਾ ਫਾਰਮ ਟਰੈਕ ਦੀ ਸਟਾਲ ਤੇ ਆ ਕੇ ਆਪਣਾ ਹੁਨਰ ਦਿਖਾਊਗਾ, ਇਹ ਮੁੰਡਾ ਮੰਗ ਕੇ ਨਹੀਂ ਲੈ ਕੇ ਗਿਆ, ਜਿੱਤ ਕੇ ਲੈ ਕੇ ਗਿਆ, ਠੀਕ ਹੈ ਬਾਈ? ਕੀ ਨਾਮ ਹੈ ਤੇਰਾ ਸੀ? ਕਿਹੜਾ ਪਿੰਡ ਸੀ?
ਮੇਰਾ ਨਾਮ ਸੈਮ ਆ, ਮੈਂ ਕੰਸਲੋ ਬੇਟ ਤੋਂ ਆ।
ਅੱਛਾ, ਬਹੁਤ ਵਧੀਆ ਸੈਮ, ਐਵੇਂ ਹੀ ਬਸ ਕੰਮ ਖਿੱਚ ਕੇ ਰੱਖੀ, ਠੀਕ ਹੈ? ਹੋਰ ਮੇਰਾ ਵੀਰ ਕੋਈ ਹੈਗਾ?
ਉਹ ਮੈਂ ਆਪਣੇ ਗਾਣੇ ਦੇ ਦੋ ਕੁ ਬੋਲ ਸੁਣਾ ਦੇਵਾਂ।
ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ ਟੈਲੈਂਟ ਆ। ਗਾਣੇ ਵੀਰ ਨੇ ਗਾਣਾ ਲਿਖਿਆ, ਕਹਿੰਦੇ ਗਾਣੇ ਦੇ ਦੋ ਬੋਲ ਸੁਣਾਣੇ ਨੇ ਤੇ ਆਪਾਂ ਪੂਰਾ ਮੌਕਾ ਦਿੰਦੇ ਆ ਜੀ। ਫਾਰਮ ਟਰੈਕ ਦੀ ਸਟਾਲ ਸਭ ਨੂੰ ਮੌਕਾ ਦਿੰਦੀ ਆ। ਨਾਮ ਕੀ ਹੈ ਵੀਰ ਜੀ ਤੁਹਾਡਾ? ਬੱਬੂ ਟੇਲਰ ਤੰਗਾ ਤੋੜੀ ਤੋਂ। ਇਹਨਾਂ ਦੇ ਦੇਖੋ ਟੇਲਰ ਦੀ ਦੁਕਾਨ ਵੀ ਮਸ਼ਹੂਰ ਕਰ ਦੇਣੀ ਆਪਾਂ ਪੂਰੀ। ਚਲੋ ਬਹੁਤ ਵਧੀਆ ਜੀ। ਆ ਇਹਨਾਂ ਨੂੰ ਦੇ ਰਹੇ ਆ ਜੀ ਮਾਈਕ।
ਹਾਂਜੀ, ਜੀ ਐਸ ਮੱਟੂ ਨੇ ਗਾਇਆ ਹੋਇਆ ਵਾ, ਮੇਰਾ ਲਿਖਿਆ ਹੋਇਆ ਗਾਣਾ ਵਾ। ਚਿੱਟਿਆਂ ਦੰਦਾਂ ਦਾ ਹਾਸਾ ਬਾਹਲਾ ਸੋਹਣਾ ਲੱਗਦਾ, ਅੱਖ ਦਾ ਇਸ਼ਾਰਾ ਤੇਰਾ ਗੋਲੀ ਵਾਂਗੂ ਵੱਜਦਾ, ਸੋਹਣੀ ਲੱਗੇ ਮੁਸਕਾਨ ਗੋਰੇ ਮੁੱਖ ਤੇ, ਹਾਏ ਨੀ ਮੁੰਡੇ ਮਰਦੇ ਮਰਦੇ, ਬਿੱਲੋ ਨੀ ਘੈਂਟ ਲੁੱਕ ਤੇ, ਹਾਏ ਨੀ ਮੁੰਡੇ ਮਰਦੇ। ਉਹ ਸਭ ਕੁਝ ਸੱਚ ਦਿਸ ਦਿੱਤਾ, ਕੋਈ ਗੱਲ ਨਾ ਲਕੋਈਏ, ਤੰਗਾ ਤੋੜੀ ਪਿੰਡ ਵਿੱਚ ਬੱਬੂ ਬੱਬੂ ਹੋਈਏ, ਉਹੀ ਪਾਉਂਦਾ ਏ ਡਿਜ਼ਾਈਨ ਬੜੇ ਚੜ੍ਹਦੇ, ਹਾਏ ਵੇ ਮੈਨੂੰ ਪਤਾ ਹੀ ਨਹੀਂ, ਪਤਾ ਨਹੀਂ ਕਿੰਨੇ ਕੁ ਮੁੰਡੇ ਮਰਦੇ, ਹਾਏ ਵੇ ਮੈਨੂੰ ਪਤਾ ਹੀ ਨਹੀਂ।
ਉਹ ਵਾਹ ਵੀ ਵਾਹ, ਟੇਲਰ ਸਾਹਿਬ ਨੇ ਤਾਂ ਮੇਲਾ ਲੁੱਟ ਲਿਆ। ਠੀਕ ਹੈ, ਬਹੁਤ ਭਾਜੀ ਨੂੰ ਵੀ ਇਨਾਮ ਦਈਓ ਯਾਰ, ਐ ਤੁਸੀਂ ਕਿਉਂ ਚੱਲੇ ਹੋ? ਆ ਲੋ ਇਨਾਮ। ਤੇਰੀ ਲੁੱਕ ਤੇ ਇਹਨਾਂ ਦਾ YouTube ਤੇ ਗਾਣਾ ਹੈ, ਬੜਾ ਫੇਮਸ ਹੈ ਭਾਜੀ ਇਹ ਵੀ ਮੈਨੂੰ ਤੇ ਮੇਲੇ 'ਚ ਭਾਜੀ ਦੇ ਆ ਗਾਣਾ ਹੈ, ਇਹਨੂੰ ਵੀ ਲਾਈਕ ਕਰਿਓ ਜੀ। ਠੀਕ ਹੈ, ਤੇਰੀ ਲੁੱਕ ਤੇ ਗਾਣਾ ਹੈ, YouTube ਤੇ ਸਰਚ ਕਰ ਲਿਓ। ਤੇ ਹੁਣ ਆਪਾਂ ਕੂਪਨ ਵੱਲ ਚੱਲੀਏ ਕਿ ਹੋਰ ਹੀ ਕੰਮ ਕਰਨਾ? ਕੂਪਨ ਵੱਲ ਚੱਲੀਏ, ਜਿਹੜੇ ਜ਼ਿਆਦਾ ਬੋਲਣਗੇ ਉਹ ਕੰਮ ਕਰਾਂਗੇ ਆਪਾਂ। ਕੂਪਨ ਹੀ ਕੱਢਦੀ ਹੈ। ਮੁੰਡੇ ਨੂੰ ਤੇ ਪਾਪਾ ਬੁਲਾਉਂਦੇ ਮੈਨੇ। ਦੇ ਦਿਓ ਯਾਰ ਮੁੰਡੇ ਨੂੰ ਗਿਫਟ ਦੇ ਦਿਓ, ਇਹਨੂੰ ਵੀ ਦੇ ਦਿਓ, ਇਹਨੂੰ ਵੀ ਦੇ ਦਿਓ ਮੁੰਡੇ ਨੂੰ। ਕੋਈ ਨਾ, ਹੁਣ ਆਪਾਂ ਹੀ ਬੱਚੇ ਬਣ ਜਾਂਦੇ, ਆਪਾਂ ਹੀ ਕੱਢ ਦਿੰਦੇ ਆ, ਕੋਈ ਦਿੱਕਤ ਨਹੀਂ। ਤਿਰਾਸੀ ਨੰਬਰ,
ਆ ਲਓ ਜੀ, ਲੈ ਲਓ ਪਰ
ਇਹ ਕਿੰਨਾ ਨੰਬਰ ਹੈ? ਅੱਛਾ, ਇਹ ਤਾਂ ਭਾਜੀ ਨੂੰ ਦੇਤਾ, ਠੀਕ ਹੈ। ਸਤਾਈ ਸੌ ਤਿਰਾਸੀ ਨੰਬਰ ਵੀ ਰਣਜੋਤ ਸਿੰਘ ਆ ਰਹੇ ਨੇ। ਆ ਜਾਓ ਜੀ, ਆ ਜਾਓ, ਅੱਗੇ ਆ ਜਾਓ। ਆ ਵੀਰ ਜੀ ਨੂੰ ਇਨਾਮ ਦਿਓ।
ਦੇਣੇ ਸਾਰਿਆਂ ਨੂੰ ਹੀ ਆ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਫਾਰਮ ਟਰੈਕ ਦੇ ਤੇ ਇਨਾਮ ਜਿੱਤੇ। ਤੇ ਅਗਲੀ ਪਰਚੀ ਵੱਲ ਚੱਲਦੇ ਆ ਹੁਣ ਆਪਾਂ, ਤੇ ਜਲਦੀ ਜਲਦੀ ਆਪਾਂ ਕਲੋਜ਼ ਕਰਦੇ ਆ ਜੀ, ਜ਼ਿਆਦਾ ਲੰਬਾ ਖਿੱਚਿਆ ਗਿਆ ਫੰਕਸ਼ਨ। ਤੇ ਬਾਕੀ ਹੁਣ ਰਹਿ ਗਿਆ ਜੀ ਜਿਹੜੀਆਂ ਪਰਚੀਆਂ ਰਹਿ ਗਈਆਂ, ਕੋਈ ਵੀਰ ਉਹੀ ਪੰਜਾਬੀ ਜੱਟ ਵਾਲਾ ਬੋਲਣਾ ਹੋਵੇ ਉਹਨੂੰ ਵੀ ਇਨਾਮ ਦੇ ਦਾਂਗੇ। ਕਿਸੇ ਨੇ ਬੋਲ ਬੋਲ ਕੇ ਤਿਆਰੀ ਕਰ ਲਈ ਹੋਵੇ ਤਾਂ ਉਹਨੂੰ ਵੀ ਆਪਾਂ ਕੀ ਸੀਗਾ ਕਹਿੰਦੇ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਖਿਲਾੜੀ ਪੱਟ, ਠੀਕ ਆ। ਉਹ ਮੁੰਡਾ ਸਿਰਾ ਕਰਾ ਗਿਆ, ਉਹਨੂੰ ਦੋ ਇਨਾਮ ਦਿੱਤੇ ਆਪਾਂ, ਠੀਕ ਹੈ। ਉਸ ਤੋਂ ਬਾਅਦ ਛੱਬੀ ਸੌ ਸਤਵੰਜਾ ਨੰਬਰ ਹੈ ਬਲਵੰਤ ਸਿੰਘ, ਛੱਬੀ ਸੌ ਸਤਵੰਜਾ ਬਲਵੰਤ। ਚਲੋ ਬਹੁਤ ਬਹੁਤ ਮੁਬਾਰਕਾਂ ਜੀ। ਪਰਚੀ ਦਿਖਾਓ। ਨਹੀਂ ਹੈ ਜੀ। ਛੱਬੀ ਸੌ ਸਤਵੰਜਾ ਬਲਵੰਤ ਸਿੰਘ, ਆ ਜਾਓ ਜੀ, ਆ ਜਾਓ ਅੱਗੇ ਨੂੰ।
ਕੁਬੋਟਾ ਦੇ ਸਟਾਲ ਤੇ
ਆਜੋ ਜੀ, ਆਜੋ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ। ਆ ਦਿਓ ਇਹਨਾਂ ਨੂੰ ਗਿਫਟ। ਆ ਸਾਡੇ ਕੋਲ ਗਿਫਟ ਬਹੁਤ ਬਚ ਗਏ, ਅਸੀਂ ਜਲਦੀ ਜਲਦੀ ਹੁਣ ਅਸੀਂ ਕਹਿੰਦੇ ਆ ਸਾਡੇ ਤੋਂ ਲੈ ਜਾਓ ਗਿਫਟ, ਹੁਣ ਬੰਦੇ ਹੀ ਨਹੀਂ ਲੱਭਦੇ ਪਏ ਗਿਫਟ ਲੈਣ ਵਾਲੇ। ਆਜੋ ਜੀ, ਆਜੋ, ਅੱਗੇ ਆਜੋ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਲਵੰਤ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਾਂ ਅਗਲੇ ਇਨਾਮ ਵੱਲ ਚੱਲੀਏ, ਅਗਲੀ ਪਰਚੀ ਕੱਢੋ ਹੁਣ। ਕਰਦੇ ਆ ਜੀ। ਬਲਜੀਤ ਸਿੰਘ, ਬੱਤੀ ਸੌ ਸਤਾਨਵੇਂ ਨੰਬਰ, ਬਲਜੀਤ ਸਿੰਘ। ਆਜੋ ਜੀ, ਆਜੋ, ਬਲਜੀਤ ਸਿੰਘ ਬੱਤੀ ਸੌ ਸਤਾਨਵੇਂ ਨੰਬਰ। ਅਸੀਂ ਤਾਂ ਗਿਫਟ ਦੇਣ ਤੋਂ ਤਿਆਰ ਬੈਠੇ ਆ ਜੀ, ਜਿੱਤਣ ਵਾਲੇ ਬਸ ਬੰਦੇ ਹੋਣੇ ਚਾਹੀਦੇ ਨੇ। ਚਲੋ ਇਹਨਾਂ ਨੂੰ ਰੱਖ ਲਓ ਦੋ ਮਿੰਟ ਲਈ, ਜੇ ਆਉਂਦੇ ਨੇ ਦੋ ਮਿੰਟ ਚ। ਅਗਲੀ ਪਰਚੀ ਕੱਢ ਲਓ, ਮੈਂ ਆਪਣੇ ਕੋਲ ਹੀ ਰੱਖਦਾ ਬਲਜੀਤ ਸਿੰਘ ਨੂੰ। ਠੀਕ ਹੈ ਜੀ ਬਲਜੀਤ, ਆ ਜਾਓ ਜੀ, ਆ ਜਾਓ, ਦਿਖਾ ਦਿਓ ਪਰਚੀ। ਬੱਤੀ ਸੌ ਸਤਾਨਵੇਂ ਨੰਬਰ, ਆ ਜਾਓ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਕੰਪਨੀ ਵੱਲੋਂ ਆਪ ਜਿੱਤਣ ਲਈ। ਆਪ ਦਿਖਾਈ ਦੂਜੀ ਪਰਚੀ। ਹਾਂ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਅਗਲੀ ਨਾ ਬਲਰਾਜ ਸਿੰਘ ਸੀ, ਕਿਹੜੀ ਸੀ ਪਰਚੀ ਹੋਰ ਦਿੱਤੀ ਸੀ? ਦਿਖਾਇਓ ਪਰਚੀ। ਨਹੀਂ, ਪਹਿਲੀ ਪਰਚੀ ਸੀ ਇੱਕ। ਹਾਂ, ਬਲਰਾਜ ਸਿੰਘ, ਕਿੰਨਾ ਨੰਬਰ ਹੈ ਤੁਹਾਡਾ ਜੀ? ਅੱਜ ਦਿਖਾਓ ਜੀ ਪਰਚੀ। ਹਾਂਜੀ, ਪਰਚੀ ਮੈਚ ਕਰਦੀ ਹੈ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਬਲਰਾਜ ਸਿੰਘ ਜੀ। ਤੇ ਇਹਨਾਂ ਨੇ ਵੀ ਇਨਾਮ ਦੇਵਾਂਗੇ ਆਪਾਂ। ਤੇ ਆ ਬਾਈ ਕਿੱਥੇ ਗਿਆ? ਇੱਕ ਕਹਿੰਦਾ ਸੀ ਮੈਂ ਬੋਲਣਾ, ਆ ਜਾ ਫਿਰ। ਆਪ ਨੇ ਆ ਬੰਦਾ ਡਬਲ ਇਨਾਮ ਲੈ ਕੇ ਜਾਊਗਾ ਜੀ, ਠੀਕ ਹੈ। ਪਹਿਲਾਂ ਵੀ ਡੰਡ ਲਾ ਕੇ ਲੈ ਕੇ ਗਿਆ, ਹੁਣ ਕਹਿੰਦਾ ਮੈਂ ਮੈਂ ਪੰਜਾਬੀ ਜੱਟ ਬੋਲਣਾ ਤੇਜ਼ ਤੇਜ਼। ਚਲੋ ਜੀ, ਦਿੰਦੇ ਆ ਇਹਨਾਂ ਨੂੰ ਵੀ ਮੌਕਾ।
ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾੜੀ ਪੱਟ। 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 ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਕਲਾੜੀ ਪੱਟ।
ਠੀਕ ਹੈ, ਇੱਕ ਵਾਰ ਮਿਸ ਹੋ ਗਿਆ ਸੀ, ਇੱਕ ਦੋ ਵਾਰ, ਪਰ ਇਹਨਾਂ ਨੂੰ ਇਨਾਮ ਦੇ ਦਿੰਦੇ ਆ। ਹੁਣ ਸਾਡੇ ਕੋਲ ਇਨਾਮ ਸਾਡੇ ਕੋਲ ਇਨਾਮ ਵਾਧੂ ਬਚੇ ਹੋਣੇ, ਬੰਦੇ ਲੈਣ ਵਾਲੇ ਨਹੀਂ, ਹੁਣ ਦੇ ਹੀ ਜਾਂਦੇ ਆ। ਇਹਨਾਂ ਨੇ ਗਲਤੀ ਵੀ ਕਰਤੀ ਸੀ, ਫਿਰ ਵੀ ਇਹਨਾਂ ਨੂੰ ਦੇਤਾ ਆਪਾਂ ਇਨਾਮ। ਠੀਕ ਹੈ, ਜਿਹੜਾ ਬੰਦਾ ਅੱਗੇ ਆਂਦਾ ਉਹਨੂੰ ਦੇਵਾਂਗੇ ਆਪਾਂ ਇਨਾਮ, ਐਵੇਂ ਨਹੀਂ ਦਿੰਦੇ, ਐਵੇਂ ਨਹੀਂ ਦਿੰਦੇ। ਜਿਹੜਾ ਬੰਦਾ ਕਰੂਗਾ ਨਾ, ਠੀਕ ਹੈ, ਫਿਰ ਤਾਂ ਆਪਾਂ ਨਾ ਮੰਗਣ ਦੀ ਆਦਤ ਨਹੀਂ ਪਾਣੀ। ਠੀਕ ਹੈ, ਆਪਾਂ ਕਹਿੰਦੇ ਆ ਨਾ ਬੱਚਿਆਂ ਨੂੰ ਬਾਹਰ ਵੀ ਜਾਂਦੇ ਨੇ, ਨਹੀਂ ਯਾਰ ਮੰਗ ਕੇ ਨਹੀਂ, ਜਿੱਤ ਕੇ ਆ, ਕਮਾ ਕੇ ਲਿਆ। ਠੀਕ ਹੈ, ਉਰੇ ਵੀ ਜਿਹੜਾ ਬੰਦਾ ਜਿੱਤ ਕੇ ਲੈ ਕੇ ਜਾਊਗਾ, ਕੁਛ ਡੰਡ ਬੈਠ ਕੇ ਲਾਊਗਾ, ਜਿੱਤੂਗਾ, ਉਹਨੂੰ ਦੇਵਾਂਗੇ ਇਨਾਮ। ਤੂੰ ਵੀ ਲੈਣਾ, ਡੰਡ ਲਾਣੇ, ਚੱਲ ਲਾ ਯਾਰ ਡੰਡ। ਆ ਮੁੰਡਾ ਵੀ ਪਿਛਲੀ ਵਾਰ ਵੀ ਮੇਲੇ ਤੇ ਆਇਆ ਸੀ। ਇਹ ਮੁੰਡਾ ਹਰ ਸਾਲ ਆਉਂਦਾ ਮੇਲੇ ਤੇ, ਇਹ ਮੈਨੂੰ ਆ ਕੇ ਪਛਾਣਦਾ ਹਰ ਸਾਲ। ਤੀਜਾ ਮੇਲਾ, ਤੀਜੀ ਵਾਰ ਆ ਰਿਹਾ, ਠੀਕ ਆ। ਇਹ ਮੁੰਡਾ ਲਾਂਦਾ, ਪਿਛਲੀ ਵਾਰ ਇਹਨੇ ਲਾਏ ਸੀ ਵੀਹ ਡੰਡ, ਉਸ ਤੋਂ ਪਿਛਲੀ ਵਾਰ ਲਾਏ ਸੀ ਪੱਚੀ। ਮੈਨੂੰ ਲੱਗਦਾ ਹਰ ਸਾਲ ਪੰਜ ਡੰਡ ਵਧਾਉਂਦਾ। ਹੁਣ ਇਸ ਸਾਲ ਦੇਖਦੇ ਆ ਕਿੰਨੇ ਡੰਡ ਵਧਾਉਂਦਾ, ਠੀਕ ਹੈ। ਚਲੋ ਮੁੰਡਾ ਵਧੀਆ ਯਾਰ ਇਹ ਵੀ, ਚੱਲ ਲਾ ਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਇੱਕ ਘਟ ਗਿਆ।
ਇਹ ਬੰਦੇ ਪਿਛਲੇ ਵਾਰ ਤੋਂ ਘਟ ਗਏ ਯਾਰ, ਪੱਚੀ ਲਾਏ ਸੀ, ਕਮਜ਼ੋਰੀ ਆ ਗਈ ਕੋਈ। ਤੂੰ ਯਾਰ ਤਰੱਕੀ ਕਰਨੀ ਸੀ। ਹੁਣ ਅਗਲੇ ਅਗਲੇ ਮੇਲੇ 'ਚ ਕਦੋਂ ਲਾਏਗਾ?
ਲਾਉਂਗੇ ਫਿਰ ਦੁਬਾਰਾ ਆਉਣਾ।
ਇਹ ਤਿੰਨ ਮੇਲੇ 'ਚ ਬੰਦੇ ਨੇ ਤਿੰਨ ਮੇਲਿਆਂ 'ਚ ਇਹੀ ਸਟਾਲ ਤੇ ਲਾਏ ਨੇ, ਠੀਕ ਹੈ। ਇਸ ਵਾਰ ਤਰੱਕੀ ਨਹੀਂ ਕੀਤੀ, ਫਿਰ ਵੀ ਚੱਲ ਤੈਨੂੰ ਇਨਾਮ ਦੇ ਰਹੇ ਆ, ਠੀਕ ਹੈ। ਚਲੋ ਇੱਕ ਇਨਾਮ ਰਹਿ ਗਿਆ ਲਾਸਟ, ਠੀਕ ਹੈ। ਚਲੋ ਭਾਜੀ ਕੱਲ ਲਾ ਦਿਓ ਡੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਚਾਲੀ। ਉਹ ਬੱਲੇ, ਬਹੁਤ ਵਧੀਆ ਡੰਡ ਲਾਏ ਮੁੰਡੇ ਨੇ, ਪ੍ਰੋਪਰ ਡੰਡ ਲਾਏ, ਮੁਬਾਰਕਾਂ ਜੀ, ਠੀਕ ਆ। ਅਗਲੀ ਵਾਰ ਮੇਲੇ ਤੇ ਸੌ ਲਾਣੇ ਆ, ਠੀਕ ਆ। ਅਗਲੀ ਵਾਰ Farmtrac ਫਿਰ ਮੇਲਾ ਲਾਊਗੀ, ਹਰ ਸਾਲ ਲਾਉਂਦੀ ਆ, ਠੀਕ ਆ। ਆਹ ਮੁੰਡੇ ਨੇ, ਆਹ ਮੁੰਡਾ ਤੀਜੀ ਵਾਰ ਆਇਆ ਤੇ Farmtrac ਦੀ ਸਟਾਲ ਤੇ ਹਰ ਸਾਲ ਡੰਡ ਲੱਗਣੇ ਨੇ। ਜਿਹੜੇ ਵੀਰ ਦੇਖਦੇ ਪਏ ਨੇ ਦੂਰੋਂ ਖੜ ਖੜ ਕੇ ਝਾਕਦੇ ਪਏ ਨੇ, ਯਾਰ ਅਸੀਂ ਲਾ ਤਾਂ ਲਈਏ ਯਾਰ, ਦਸ ਨਹੀਂ ਲੱਗਣੇ, ਬੇਇੱਜ਼ਤੀ ਹੋ ਜਾਊਗੀ। ਉਹ ਤਿਆਰੀ ਕਰਕੇ ਆਇਓ ਅਗਲੀ ਵਾਰ, ਕੋਈ ਦਿੱਕਤ ਨਹੀਂ ਯਾਰ। ਆਪਾਂ ਚੰਗੀ ਚੀਜ਼ ਨੂੰ ਪ੍ਰਮੋਟ ਕਰਦੇ ਆ, ਗਲਤ ਚੀਜ਼ ਨੂੰ ਨਹੀਂ। ਆਪਣਾ ਇੰਜਨ ਨਾ Farmtrac ਸੱਠ ਵਰਗਾ ਕਰ ਲੋ, ਬੜਕ ਮਾਰਦਾ ਹੀ ਜਾਵੇ। ਚੱਲ ਠੀਕ ਆ, ਮੁੰਡਾ ਕਹਿੰਦਾ। ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਮੇਲਾ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਸਟਾਲ ਤੇ ਆਉਣ ਲਈ।